ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ, ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਆ ਤੇ ਉਮਰ ਤੋਂ ਪਹਿਲਾਂ ਹੀ ਚਿੱਟੇ ਹੋਣ ਲੱਗ ਜਾਂਦੇ ਆ, ਤੇ ਜ਼ਿਆਦਾਤਰ ਇਹ ਸਮੱਸਿਆ ਆਪਾਂ ਅੱਜ ਕੱਲ੍ਹ ਦੇ ਬੱਚਿਆਂ ਵਿੱਚ ਵੀ ਦੇਖ ਰਹੇ ਹਾਂ। 10-10, 12-12 ਸਾਲ ਦੇ ਬੱਚਿਆਂ ਦੇ ਉਹ ਏਜ ਤੋਂ ਪਹਿਲਾਂ ਹੀ ਉਹਨਾਂ ਦੇ ਵਾਲ ਜਿਹੜੇ ਕੀ ਚਿੱਟੇ ਹੋਣ ਲੱਗ ਜਾਂਦੇ ਆ। ਤੇ ਉਹਦੇ ਲਈ ਆਪਾਂ ਅੱਜ ਦਵਾਈ ਤਿਆਰ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ ਤੇ ਵੀ ਇਹ ਕਿਵੇਂ, ਕਿਉਂਕਿ ਇਹ ਸਾਡੀ ਖੁਦ ਘਰੇ ਵਰਤੀ ਹੋਈ ਦਵਾਈ ਆ ਤੇ ਆਪਾਂ ਤੁਹਾਨੂੰ ਵੀ ਦੱਸਦੇ ਹਾਂ ਵੀ ਇਹ ਕਿਵੇਂ ਤਿਆਰ ਕੀਤੀ ਜਾਂਦੀ ਆ। ਆਹ ਫੁੱਲ ਤੁਸੀਂ ਦੇਖ ਸਕਦੇ ਹੋ, ਇਸ ਨੂੰ ਗੁੱਲੜ ਦਾ ਫੁੱਲ ਕਹਿੰਦੇ ਆ। ਇਹ ਤੁਹਾਨੂੰ ਹਰ ਇੱਕ ਜਗ੍ਹਾ ਤੇ ਦੇਖਣ ਨੂੰ ਮਿਲ ਜੂਗਾ, ਆਮ ਤੌਰ ਤੇ ਜਿਵੇਂ ਪਾਰਕਾਂ ਜਾਂ ਘਰਾਂ ਵਿੱਚ। ਤੇ ਇਹਦੇ ਤੋਂ ਆਪਾਂ ਦਵਾਈ ਤਿਆਰ ਕਰ ਸਕਦੇ ਹਾਂ। ਮੈਂ ਪਹਿਲਾਂ ਬਲੌਗ ਵਿੱਚ ਵੀ ਦੱਸਿਆ ਸੀ, ਤੁਹਾਨੂੰ ਦਿਖਾਇਆ ਵੀ ਸੀਗਾ, ਤੇ ਅੱਜ ਆਪਾਂ ਤੁਹਾਨੂੰ ਇਹ ਦਵਾਈ ਬਣਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਚਾਰ ਫੁੱਲ ਤੋੜ ਲੈਣੇ ਆ, ਬਿਲਕੁਲ ਫਰੈਸ਼ ਹੋਣ, ਜਮਾਂ ਤਾਜ਼ੇ। ਜਿਵੇਂ ਦੇਖ ਸਕਦੇ ਹੋ ਤੁਸੀਂ ਹਨਾ, ਆਹ ਵਾਲੇ ਫੁੱਲ, ਤੇ ਇਹ ਜਮਾਂ ਵੀ ਮੁਰਝਾਏ ਹੋਏ ਨਹੀਂ ਹੈਗੇ। ਤੇ ਆਪਾਂ ਇਹਨਾਂ ਤੋਂ ਦਵਾਈ ਤਿਆਰ ਕਰਾਂਗੇ ਤੇ ਤੁਹਾਨੂੰ ਵੀ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਫਰਾਈ ਪੈਨ ਲੈਣਾ ਤੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ। ਜੇ ਤੁਸੀਂ ਘਰ ਦਾ ਕੱਢਿਆ ਹੋਇਆ, ਮਤਲਬ ਕਿ ਘਰ ਦੀ ਸਰ੍ਹੋਂ ਦਾ ਕੱਢਿਆ ਹੋਇਆ ਤੇਲ ਪਾਵਾਂਗੇ ਤਾਂ ਉਹ ਜ਼ਿਆਦਾ ਬੈਸਟ ਹੋਊਗਾ, ਕਿਉਂਕਿ ਉਹ ਆਪਣਾ ਵੀ ਫਰੈਸ਼ ਤੇਲ ਹੋਊਗਾ। ਤਾਂ ਕਰਕੇ ਤੁਸੀਂ ਘਰ ਦੇ ਘਾਣੀ ਦਾ ਕੱਢਿਆ ਹੋਇਆ ਹੀ ਸਰ੍ਹੋਂ ਦਾ ਤੇਲ ਪਾਇਓ। ਚਾਰ ਫੁੱਲਾਂ ਦੇ ਵਿੱਚ ਤੁਸੀਂ 200 ਗ੍ਰਾਮ ਤੇਲ ਲੈਣਾ, ਜਿਹੜਾ ਕਿ ਆਪਣਾ 1.5-2 ਮਹੀਨੇ ਆਪਣਾ ਆਰਾਮ ਨਾਲ ਇਹ ਤੇਲ ਆਪਣਾ ਕੱਢ ਜੇ। ਸਭ ਤੋਂ ਪਹਿਲਾਂ ਆਪਾਂ ਇਸ ਤੇਲ ਨੂੰ ਗਰਮ ਹੋਣ ਲਈ ਰੱਖ ਦੇਵਾਂਗੇ ਤੇ ਜਦੋਂ ਇਹ ਹਲਕਾ ਜਿਹਾ ਗਰਮ ਹੋ ਗਿਆ ਤਾਂ ਹਨਾ ਤੁਸੀਂ ਇਹਦੇ ਵਿੱਚ ਚਾਰੇ ਫੁੱਲ ਉਹ ਪਾ ਸਕਦੇ ਹੋ। ਹੁਣ ਆਪਾਂ ਚਾਰੇ ਫੁੱਲ ਇਹਦੇ ਵਿੱਚ ਪਾ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ। ਹੁਣ ਆਪਾਂ ਇਹਨਾਂ ਚਾਰਾਂ ਫੁੱਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਤੇ ਜਦੋਂ ਇਹ ਹਲਕੇ ਜਿਹੇ ਕਾਲੇ ਹੋਣ ਲੱਗ ਜਾਣ ਤਾਂ ਆਪਾਂ ਕੀ ਹੈ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਜੇ ਨਹੀਂ ਲੱਗਦੇ ਹੈਗੇ ਤੁਹਾਨੂੰ ਵੀ ਹਜੇ ਨਹੀਂ ਕਾਲੇ ਹੋਏ ਹੈਗੇ, ਜ਼ਿਆਦਾ ਮੁਰਝਾਈ ਜਾਂਦੇ ਆ, ਤਾਂ ਆਪਾਂ ਇਹਨੂੰ ਗੈਸ ਨੂੰ ਸਲੋ ਕਰ ਲਵਾਂਗੇ ਤੇ ਇਹਨੂੰ ਬਸ 10-15 ਸਕਿੰਟਾਂ ਲਈ ਹੋਰ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਜਦੋਂ ਇਹ ਫੁੱਲ ਜਾਮਣੀ ਰੰਗ ਦੇ ਹੋ ਜਾਣ ਤਾਂ ਤੁਸੀਂ ਦੇਖ ਲਿਓ ਇਹ ਤੇਲ ਪ੍ਰੋਪਰ ਤਰੀਕੇ ਨਾਲ ਬਣ ਜਾਊਗਾ। ਤੇ ਇਸ ਤੇਲ ਨੂੰ ਠੰਡਾ ਹੋਣ ਲਈ ਰੱਖ ਦਿਓ। ਜਦੋਂ ਇਹ ਠੰਡਾ ਹੋ ਗਿਆ ਤੇ ਇਸ ਨੂੰ ਕਿਸੇ ਵੀ ਕੱਚ ਦੇ ਭਾਂਡੇ ਵਿੱਚ ਕੱਢ ਕੇ ਰੱਖ ਲਿਓ ਤੇ ਇਸ ਨੂੰ 2-3 ਮਹੀਨੇ ਲਗਾਤਾਰ ਤੁਸੀਂ ਵਰਤਿਓ ਤੇ ਤੁਹਾਨੂੰ ਫੁੱਲ ਰਿਜ਼ਲਟ ਮਿਲੂਗਾ 100%, ਕਿਉਂਕਿ ਇਹ ਸਾਡਾ ਖੁਦ ਦਾ ਤੇਲ, ਘਰੇ ਵਰਤਿਆ ਹੋਇਆ ਤੇਲ ਆ। ਅਸੀਂ ਇਸ ਨੂੰ ਡੇਲੀ ਯੂਜ਼ ਵੀ ਕਰਦੇ ਆ, ਲਾਉਣੇ ਆ ਤੇ ਸਾਨੂੰ ਇਹਦਾ ਫੁੱਲ ਰਿਜ਼ਲਟ ਮਿਲਦਾ ਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.